ਮੈਂ ਆਡੀਓ ਸੁਣੀ ਹੈ, ਸਾਰਿਆਂ ਨੇ ਸੁਣੀ ਹੈ, ਬਹੁਤ ਵੱਡੀ ਪੱਧਰ ਤੇ ਵਾਇਰਲ ਹੋਈ ਹੈ। ਜੋ ਵੀ ਹੋਇਆ ਮੰਦਭਾਗਾ, ਚਿੰਤਾ ਦਾ ਵਿਸ਼ਾ ਹੈ। ਮੈਂ ਤਾਂ ਹਮੇਸ਼ਾ ਹੀ ਕੋਈ ਜਿਹੜੀ ਪਰਚਿਆਂ ਦੀ ਰਾਜਨੀਤੀ ਉਸ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ। ਲੱਸੀ ਤੇ ਲੜਾਈ ਸਿਆਣਨ ਐ ਜਿੰਨੀ ਮਰਜ਼ੀ ਵਧਾ ਲਓ, ਮਤਲਬ ਅਸੀਂ ਜਿੰਨੇ ਸ਼ਬਦ ਇੱਕ ਦੂਜੇ ਪ੍ਰਤੀ ਬੋਲੀ ਜਾਵਾਂਗੇ ਲੜਾਈ ਵਾਲੇ, ਉਹ ਸ਼ਬਦ ਵਧੀ ਜਾਣਗੇ। ਸਾਨੂੰ ਸਾਰਿਆਂ ਦਾ ਮਾਣ, ਸਨਮਾਨ, ਇੱਜ਼ਤ, ਭਾਈਚਾਰਾ, ਪਿਆਰ, ਸਤਿਕਾਰ ਜਿਹੜਾ ਹੈਗਾ ਉਸ ਦਾ ਧਿਆਨ ਰੱਖ ਕੇ ਬੋਲਣਾ ਚਾਹੀਦਾ। ਸਿਆਣਿਆਂ ਨੇ ਕਿਹਾ ਵੀ ਸਾਡੀ ਜ਼ੁਬਾਨ ਦੇ ਵਿੱਚੋਂ ਕੋਈ ਵੀ ਜਿਹੜਾ ਸ਼ਬਦ ਹੈ ਉਹ ਬਹੁਤ ਅਹਿਮੀਅਤ ਰੱਖਦਾ ਹੈ।
ਭੱਲਾ ਸਾਹਿਬ, ਇੱਕ ਆਡੀਓ ਵਾਇਰਲ ਹੁੰਦੀ ਆ ਜਿਸ ਨੂੰ ਜਿਸ ਦਾ ਦਾਅਵਾ ਇਹ ਕੀਤਾ ਜਾ ਰਿਹਾ ਕਿ ਮੇਰੇ Balkar Sidhu ਹੋਰੇ ਆਪਣੇ ਕਿਸੇ ਵਰਕਰ ਦੇ ਨਾਲ ਗੱਲ ਕਰਦੇ ਨੇ, ਉਹ 'ਚ ਬੜੀ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਇੱਕ ਪੱਤਰਕਾਰ ਦੇ ਉੱਪਰ ਪਰਚਾ ਵੀ ਹੁੰਦਾ। ਕਿਵੇਂ ਦੇਖਦੇ ਹੋ ਇਸ ਸਾਰੇ ਐਪੀਸੋਡ ਨੂੰ?
ਬੇਨਤੀ ਹੈ ਜਸ ਸਵੇਰ ਤੋਂ ਹੀ ਸਾਰੇ ਪੱਤਰਕਾਰ ਸਾਹਿਬਾਨ ਸਰਕਟ ਹਾਊਸ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਆਏ ਸੀ। ਉੱਥੇ ਮੈਂ ਇਹੀ ਗੱਲ ਕਹੀ ਸੀਗੀ ਕਿ ਮੈਂ ਆਡੀਓ ਸੁਣੀ ਹੈ, ਸਾਰਿਆਂ ਨੇ ਸੁਣੀ ਹੈ, ਬਹੁਤ ਵੱਡੀ ਪੱਧਰ ਤੇ ਵਾਇਰਲ ਹੋਈ ਹੈ। ਜੋ ਵੀ ਹੋਇਆ ਬੜਾ ਮੰਦਭਾਗਾ ਹੈ। ਅਤੇ ਪਰ ਨਾਲ ਦੀ ਨਾਲ ਗੱਲ ਹੈ ਕਿ ਇੱਕ ਤਾਂ ਤਿੰਨ ਸਾਲ ਪੁਰਾਣੀ ਜਿਹੜੀ ਹੈਗੀ ਆਡੀਓ ਹੈਗੀ ਹੈ, ਔਰ ਦੂਸਰੀ ਗੱਲ ਇਹ ਜਿਹੜੀ ਆਡੀਓ ਹੈ ਅਸਲੀ ਹੈ ਨਕਲੀ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਸੋ ਮੈਂ ਇਹੀ ਕਹੂੰਗਾ ਕਿ ਜਿੰਨਾ ਸਮਾਂ, ਕਿਉਂਕਿ ਇਸ ਸੰਬੰਧੀ ਪਰਚਾ ਵੀ ਦਰਜ ਹੋਇਆ ਅਤੇ ਫੋਰੈਂਸਿਕ ਲੈਬ ਤੋਂ ਇਸ ਦੀ ਇਨਕੁਆਇਰੀ ਹੋਣੀ ਹੈ, ਸੋ ਜਿੰਨਾ ਸਮਾਂ ਇਹ ਗੱਲ ਕਾਨੂੰਨਨ ਤੌਰ 'ਤੇ ਸਾਬਤ ਨਹੀਂ ਹੋ ਜਾਂਦੀ ਕਿ ਇਸ ਆਡੀਓ ਦੇ ਨਾਲ ਕੋਈ ਕੱਟ ਕੀਤੀ ਹੈ, ਵੱਢ ਵੱਢ ਕੀਤੀ ਹੈ, ਅਸਲੀ ਹੈ ਨਕਲੀ ਹੈ, ਕਿਉਂਕਿ ਅੱਜ ਤੁਸੀਂ ਵੀ ਦੇਖੋ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਆ ਜਾਂਦੀਆਂ, ਬੋਲਦਾ ਕੋਈ ਹੋਰ ਹੁੰਦਾ, ਆਵਾਜ਼ ਕਿਸੇ ਦੀ ਹੋਰ ਹੁੰਦੀ ਹੈ, ਫੋਟੋ ਕਿਸੇ ਦੀ ਹੋਰ ਹੁੰਦੀ ਹੈ, ਸਿਰ ਕਿਸੇ ਦੇ ਹੋਰ ਹੁੰਦਾ, ਚਿਹਰਾ ਕਿਸੇ ਦਾ ਹੋਰ ਹੁੰਦਾ। ਸੋ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਮਤਲਬ ਇਹ ਜਾਂਚ ਦਾ ਵਿਸ਼ਾ ਅਤੇ ਜਿੰਨਾ ਚਿਰ ਇਹ ਸਾਫ਼ ਅਤੇ ਸਪਸ਼ਟ ਨਹੀਂ ਹੋ ਜਾਂਦਾ ਕਿ ਇਹ ਵੀਡੀਓ ਬੋਲਣ ਵਾਲਾ ਕੌਣ ਹੈ ਅਤੇ ਦੂਸਰਾ ਸੁਣਨ ਵਾਲਾ ਕੌਣ ਹੈ, ਉਨਾ ਸਮਾਂ ਮੈਂ ਕੋਈ ਟਿੱਪਣੀ ਕਰਨੀ ਵਾਜਬ ਨਹੀਂ ਸਮਝਦਾ। ਔਰ ਨਾਲ ਦੀ ਨਾਲ ਮੈਂ ਇਹ ਵੀ ਗੱਲ ਮਹਿਸੂਸ ਕਰਦਾ ਕਿ ਇਹ ਇੱਕ ਬੜਾ ਸੋਚਣ ਸਮਝਣ ਅਤੇ ਵਿਚਾਰਨ ਦਾ ਵਿਸ਼ਾ ਵੀ ਹੈ ਕਿ ਦੋ ਵਿਸ਼ਵਾਸ ਪਾਤਰ ਬੰਦੇ ਇੱਕ ਦੂਜੇ ਨਾਲ ਗੱਲ ਕਰਦੇ ਹੈ, ਉਸ ਤੋਂ ਬਾਅਦ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਉਹ ਲੀਕ ਹੁੰਦੀ ਹੈ, ਵਿਵਾਦ ਦਾ ਕਾਰਨ ਬਣਦੀ ਹੈ। ਅਤੇ ਉਹ ਜਿਹੜੇ ਮੇਰੇ ਵਰਗੇ ਜਿਹੜੇ ਲੋਕ ਕਦੇ ਅਸੀਂ ਰਿਕਾਰਡਿੰਗ ਹੀ ਨਹੀਂ ਕੀਤੀ ਕਿਸੇ ਦੀ, ਲਾਈਵ ਹੀ ਨਹੀਂ ਸੋਚਿਆ ਵੀ ਨਹੀਂ ਮੈਂ ਕਿਸੇ ਦੀ ਗੱਲ ਰਿਕਾਰਡ ਕਰਦਾ, ਅਤੇ ਸਾਨੂੰ ਵੀ ਇਹ ਗੱਲ ਸੋਚਣ ਦੇ ਲਈ ਮਜਬੂਰ ਹੋਏ ਹਾਂ, ਕਿਉਂਕਿ ਸਿਆਸੀ ਜੀਵਨ ਹੈ, ਬਹੁਤ ਸਾਰੇ ਲੋਕਾਂ ਨਾਲ ਸਵੇਰ ਤੋਂ ਲੈ ਕੇ ਮੈਂ ਪੰਜ ਸੌ ਬੰਦੇ ਨਾਲ ਗੱਲ ਕਰਦਾ ਡੇਲੀ, ਛੇ ਸੌ ਬੰਦੇ ਨਾਲ। ਮੈਂ ਵੀ ਕਦੇ ਨਾ ਕਿਤੇ ਸੋਚਣ ਤੋਂ ਅਸੀਂ ਗੁਰੇਜ਼ ਕਰਨ ਲੱਗੇ ਹਾਂ, ਸੋਚਿਆ ਵੀ ਕੀ ਪਤਾ ਬੰਦਾ ਗਾਂਹ ਰਿਕਾਰਡਿੰਗ ਕਰਦਾ ਜਾਂ ਨਹੀਂ ਕਰਦਾ। ਸੋ ਮੈਂ ਮਹਿਸੂਸ ਕਰਦਾ ਕਿ ਇਹ ਸਾਰਾ ਘਟਨਾਕ੍ਰਮ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਜੋ ਵੀ ਹੋਇਆ ਉਹ ਮੰਦਭਾਗਾ ਹੋਇਆ। ਸਾਨੂੰ ਸਾਰਿਆਂ ਦਾ ਮਾਣ, ਸਨਮਾਨ, ਇੱਜ਼ਤ, ਭਾਈਚਾਰਾ, ਪਿਆਰ, ਸਤਿਕਾਰ ਜਿਹੜਾ ਹੈਗਾ ਉਸ ਦਾ ਧਿਆਨ ਰੱਖ ਕੇ ਬੋਲਣਾ ਚਾਹੀਦਾ। ਸਿਆਣਿਆਂ ਨੇ ਕਿਹਾ ਵੀ ਸਾਡੀ ਜ਼ੁਬਾਨ ਦੇ ਵਿੱਚੋਂ ਕੋਈ ਵੀ ਜਿਹੜਾ ਸ਼ਬਦ ਹੈ ਉਹ ਬਹੁਤ ਅਹਿਮੀਅਤ ਰੱਖਦਾ ਹੈ। ਸੋ ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ। ਮੈਂ ਇਹੀ ਬੇਨਤੀ ਕਰੂੰਗਾ ਸਾਰੇ ਪੋਲੀਟੀਕਲ ਲੀਡਰ ਸਾਹਿਬਾਨਾਂ ਨੂੰ, ਸਾਰੇ ਮੀਡੀਆ ਵਾਲਿਆਂ ਨੂੰ, ਸਾਰੇ ਜ਼ਿੰਮੇਵਾਰ ਲੋਕਾਂ ਨੂੰ ਕਿ ਅਸੀਂ ਸਾਡੇ ਸਮਾਜ ਵਾਸਤੇ ਚਾਨਣ ਮਨਾਰਾ ਹੁੰਦੇ ਹਾਂ। ਸਾਡੇ ਤੋਂ ਜਿਹੜੀ ਨਵੀਂ ਪੀੜ੍ਹੀ ਆ, ਸਾਡੇ ਬੱਚੇ ਆ, ਨੌਜਵਾਨ, ਉਹ ਸਿੱਖਦੇ ਆ ਅਤੇ ਸਾਨੂੰ ਇੱਕ ਰੋਲ ਮਾਡਲ ਦੇ ਤੌਰ 'ਤੇ ਜਿਹੜੀ ਆਪਣੀ ਜ਼ਿੰਦਗੀ ਆ ਉਹ ਵਿਚਰਨੀ ਚਾਹੀਦੀ ਹੈ। ਆਪਣੇ ਹਾਵ ਭਾਵ, ਸਾਡੇ ਜਿਹੜੇ ਵਿਚਾਰ ਉਹ ਪੇਸ਼ ਕਰਨੇ ਚਾਹੀਦੇ ਆ ਅਤੇ ਹਾਲੇ ਤੱਕ ਮੈਂ ਇੰਨਾ ਹੀ ਕਹਿ ਸਕਦਾ।
ਭੱਲਾ ਸਾਹਿਬ, ਇੱਕ ਜ਼ਰੂਰ ਮੈਂ ਸਵਾਲ ਇੱਕ ਦੋ ਲੈਣਾ ਚਾਹੂੰਗਾ। ਜਿਵੇਂ ਤੁਸੀਂ ਗੱਲ ਕਰੀਏ ਕਿ ਜਾਂਚ ਦਾ ਵਿਸ਼ਾ ਹੈ, ਸੁਭਾਵਿਕ ਤੌਰ ਤੇ ਜਾਂਚ ਦਾ ਵਿਸ਼ਾ ਤੇ ਜਾਂਚ ਹੋਣੀ ਵੀ ਚਾਹੀਦੀ ਹੈ, ਫੋਰੈਂਸਿਕ ਜਾਂਚ ਦੀ ਮੰਗ ਜਿਹੜੇ ਕਰ ਰਹੇ ਆ, ਪਰ ਇਸ ਸਭ ਦੇ ਵਿੱਚ ਇੱਕ ਪੱਤਰਕਾਰ ਦੇ ਉੱਪਰ, ਇੱਕ ਚੈਨਲ ਦੇ ਉੱਪਰ ਪਰਚਾ ਹੋਣਾ, ਉਸ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਕਿਉਂਕਿ ਪੱਤਰਕਾਰ ਇਹ ਹੈ ਕਿ ਚੌਥਾ ਥੰਮ ਹੁੰਦੇ ਨੇ ਜੋ ਗੱਲ ਲੋਕਾਂ ਤੱਕ ਲੈ ਕੇ ਜਾਂਦੇ।
ਗੱਲ ਮੈਂ ਇਹਦੇ ਵਿੱਚ ਪਹਿਲਾਂ ਹੀ ਸਾਫ਼ ਕਰ ਚੁੱਕਿਆ ਕਿ ਮੰਦਭਾਗਾ, ਚਿੰਤਾ ਦਾ ਵਿਸ਼ਾ ਹੈ। ਪੱਤਰਕਾਰ ਨੇ ਆਪਦੀ ਪੱਤਰਕਾਰੀ ਕਰਨੀ ਹੁੰਦੀ ਹੈ, ਲੀਡਰ ਸਾਹਿਬਾਨਾਂ ਨੇ ਆਪਦੀ ਸਿਆਸਤ ਕਰਨੀ ਹੁੰਦੀ ਹੈ ਔਰ ਨਾਲ ਹੀ ਵਿਕਾਸ ਦੇ ਕੰਮ ਕਰਾਉਣੇ ਹੁੰਦੇ ਆ, ਭਾਈਚਾਰਾ ਬਰਕਰਾਰ ਰੱਖਣਾ ਹੁੰਦਾ। ਔਰ ਗਰੇਵਾਲ ਸਾਹਿਬ, ਮੈਂ ਤਾਂ ਕੋਈ ਅੱਜ ਤੋਂ ਨਹੀਂ, ਮੈਂ ਤਾਂ ਹਮੇਸ਼ਾ ਹੀ ਕੋਈ ਜਿਹੜੀ ਪਰਚਿਆਂ ਦੀ ਰਾਜਨੀਤੀ ਉਸ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ। ਮੈਂ ਹਮੇਸ਼ਾ ਹੀ ਹਮੇਸ਼ਾ ਹੀ ਗੱਲਬਾਤ ਦਾ ਰਸਤਾ ਅਖਤਿਆਰ ਕੀਤਾ, ਹਮੇਸ਼ਾ ਹੀ ਟੇਬਲ 'ਤੇ ਬੈਠ ਕੇ ਗੱਲ ਨੂੰ ਹੱਲ ਕਰਨ ਨੂੰ ਤਰਜੀਹ ਦਿੱਤੀ ਹੈ। ਮੈਂ ਕੋਈ ਅੱਜ ਨਹੀਂ ਵੀ ਅੱਜ ਮੈਂ ਸਰਕਾਰ ਦੇ ਵਿੱਚ ਹਾਂ, ਅੱਜ ਤੋਂ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਮੈਂ ਇਹੋ ਜਿਹੇ ਮਸਲੇ ਹੱਲ ਕਰਾਏ ਆ ਟੇਬਲ 'ਤੇ ਬੈਠ ਕੇ ਜਿਹੜੇ ਕਿਤੇ ਹੱਲ ਹੋ ਹੀ ਨਹੀਂ ਸਕਦੇ ਸੀਗੇ। ਅਤੇ ਮੈਂ ਇਹ ਮੇਰੀ ਇਹ ਸੋਚ ਹੈ ਕਿ ਗੱਲ ਦੇ ਵਿੱਚ ਹੀ ਹੱਲ ਹੁੰਦਾ। ਸੋ ਮੈਂ ਮਹਿਸੂਸ ਕਰਦਾ ਕਿ ਸਾਨੂੰ ਜਿਹੜਾ ਹੈਗਾ ਪਰਚਿਆਂ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ। ਸਾਨੂੰ ਜੋ ਕਈ ਮਤਭੇਦ ਹੋ ਸਕਦੇ ਆ, ਮੇਰੇ ਤੁਹਾਡੇ ਨਾਲ ਵੀ ਕੋਈ ਵਿਚਾਰਕ ਮਤਭੇਦ ਹੋ ਸਕਦੇ ਆ, ਤੁਹਾਡੇ ਮੇਰੇ ਨਾਲ ਹੋ ਸਕਦੇ ਆ। ਤੁਸੀਂ ਆਪਦੀ ਡਿਊਟੀ ਕਰਦੇ ਹੋ, ਮੈਂ ਆਪਦੀ ਡਿਊਟੀ ਕਰਦਾ ਹਾਂ। ਕੋਈ ਗਲਤਫਹਿਮੀ ਹੋ ਸਕਦੀ ਹੈ, ਕੋਈ ਜਿਹੜਾ ਕੋਈ ਵਿੱਚ ਕੋਈ ਇਸ ਤਰ੍ਹਾਂ ਆਨਸਰ ਆ ਜਾਂਦਾ, ਤੁਹਾਨੂੰ ਮੇਰੇ ਬਾਰੇ ਗਲਤ ਜਾਣ ਦੇ ਜਾਣਕਾਰੀ ਦੇ ਸਕਦਾ, ਤੁਹਾਨੂੰ ਮੇਰੇ ਬਾਰੇ ਤੁਹਾਨੂੰ ਜਾਣਕਾਰੀ ਦੇ ਸਕਦਾ। ਆਪਾਂ ਦੋਨੇ ਤਬਕੇ, ਮੀਡੀਆ ਵੀ ਜ਼ਿੰਮੇਵਾਰ ਹੈ, ਇੱਕ ਲੀਡਰ ਵੀ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਵਿਧਾਇਕ ਹੈ, ਚਾਹੇ ਕੋਈ ਚੇਅਰਮੈਨ, ਆਪਾਂ ਵੀ ਜ਼ਿੰਮੇਵਾਰ ਹੈ। ਸੋ ਸਾਨੂੰ ਖੁੱਲ੍ਹ ਦਿਲੀ ਦੇ ਨਾਲ, ਦਰਿਆ ਦਿਲੀ ਦੇ ਨਾਲ ਗੱਲਬਾਤ ਦਾ ਰਸਤਾ ਜਿਹੜਾ ਹੈਗਾ ਉਹ ਅਖਤਿਆਰ ਕਰਨਾ ਚਾਹੀਦਾ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਇਸ ਮਸਲੇ ਨੂੰ ਗੱਲਬਾਤ ਰਾਹੀਂ ਇਸ ਦਾ ਕੋਈ ਹੱਲ ਆ ਜਿਹੜਾ ਉਹ ਕੱਢਿਆ ਜਾ ਸਕੇ।
ਭੱਲਾ ਸਾਹਿਬ, ਆਖਰੀ ਸਵਾਲ ਹੈ, ਇਸ ਤੋਂ ਬਾਅਦ ਇੱਕ ਅੱਜ ਹੋਰ ਰਿਕਾਰਡਿੰਗ ਵਾਇਰਲ ਹੁੰਦੀ ਹੈ, ਜੋਧਾ ਮਹਿਰਾ ਜੋ ਕਿ ਐਮ ਐਲ ਏ ਬਲਕਾਰ ਸਿੱਧੂ ਹੋਰਾਂ ਦੇ ਬਹੁਤੇ ਨੇੜਲੇ ਨੇ, ਤਾਂ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੀਆਂ ਧਮਕੀਆਂ ਇੱਕ ਪੱਤਰਕਾਰ ਨੂੰ ਦਿੱਤੀਆਂ ਗਈਆਂ, ਮਤਲਬ ਬਹੁਤ ਜ਼ਿਆਦਾ, ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ, ਤੈਨੂੰ ਦੇਖ ਲੈ ਬੜਾ ਕੁਛ, ਇਹ ਇਸ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਇੱਕ ਪੱਤਰਕਾਰ ਨੂੰ ਇਸ ਤਰ੍ਹਾਂ ਧਮਕਾਉਣਾ?
ਮੇਰੀ ਗੱਲ ਸੁਣ, ਮੈਂ ਵੈਸੇ ਉਹ ਕੋਈ ਆਡੀਓ ਸੁਣੀ ਨਹੀਂ ਗੀ ਕਿਉਂਕਿ ਸਾਰਾ ਦਿਨ ਬਿਜੀ ਸੀਗੇ। ਭੈਣ ਜੀ ਬਲਜਿੰਦਰ ਕੌਰ ਸਾਡੇ ਸੰਗਠਨ ਦੀ ਮੀਟਿੰਗ ਕਰਨ ਦੇ ਵਿੱਚ ਸਾਰੇ ਰੁੱਝੇ ਹੋਏ ਸੀਗੇ। ਮੈਂ ਤਾਂ ਫੇਰ ਕਹਿੰਦਾ ਲੱਸੀ ਤੇ ਲੜਾਈ ਸਿਆਣਨ ਐ ਜਿੰਨੀ ਮਰਜ਼ੀ ਵਧਾ ਲਓ, ਮਤਲਬ ਅਸੀਂ ਜਿੰਨੇ ਸ਼ਬਦ ਇੱਕ ਦੂਜੇ ਪ੍ਰਤੀ ਬੋਲੀ ਜਾਵਾਂਗੇ ਲੜਾਈ ਵਾਲੇ, ਉਹ ਸ਼ਬਦ ਵਧੀ ਜਾਣਗੇ। ਸਾਨੂੰ ਜਿਹੜੀ ਕੋਈ ਇਸ ਤਰ੍ਹਾਂ ਦੀ ਜਿਸ ਨਾਲ ਸਾਡੀ ਫਰੈਕਸ਼ਨ ਵੱਧਦੀ ਹੋਵੇ, ਜਿਸ ਨਾਲ ਸਾਡਾ ਗੁੱਸਾ ਵੱਧਦਾ ਹੋਵੇ, ਉਹ ਸ਼ਬਦਾਂ ਦੇ ਵਿੱਚ ਸਾਨੂੰ ਨਿਮਰਤਾ, ਪਿਆਰ, ਸਤਿਕਾਰ, ਮਿਠਾਸ ਜਿਹੜੀ ਹੈਗੀ ਹੈ ਉਹ ਲੈ ਕੇ ਆਉਣੀ ਚਾਹੀਦੀ ਹੈ, ਤਾਂ ਜੋ ਹੌਲੀ ਹੌਲੀ ਜਿਹੜੇ ਸਾਡੀਆਂ ਗਲਤ ਫਹਿਮੀਆਂ ਨੇ, ਜੋ ਹੌਲੀ ਹੌਲੀ ਜੋ ਸਾਡੇ ਮਤਭੇਦ ਵਧੇ ਨੇ, ਉਹ ਮਤਭੇਦਾਂ ਦੇ ਵਿੱਚ ਹੌਲੀ ਹੌਲੀ ਠਹਿਰਾਵ ਆਵੇ। ਬੰਦਾ ਸੋਚੇ ਵੀ ਯਾਰ ਐਡੇ ਵੱਡੇ ਮਾਨਸਿਕ ਤਣਾਅ ਦੇ ਵਿੱਚ ਆਪਾਂ ਸਾਰੀਆਂ ਧਿਰਾਂ ਆਈ ਜਾਂਦੇ ਹਾਂ, ਵੀ ਆਪਾਂ ਕਿਉਂ ਨਾ ਟੇਬਲ 'ਤੇ ਬੈਠ ਕੇ ਇਸ ਮਸਲੇ ਦਾ ਹੱਲ ਕਰੀਏ। ਜੇ ਕੋਈ ਕਿਸੇ ਦੇ ਗਿਲੇ ਹੈ, ਸ਼ਿਕਵੇ ਹੈ, ਕੋਈ ਮਨ ਮੁਟਾਵ ਹੈ, ਕੋਈ ਗਲਤ ਫਹਿਮੀਆਂ, ਉਹ ਟੇਬਲ 'ਤੇ ਬੈਠ ਕੇ ਹੱਲ ਹੋ ਸਕਦੀਆਂ। ਔਰ ਮੈਂ ਦੂਸਰੀ ਬੇਨਤੀ ਵੀ ਕਿ ਹਰੇਕ ਜਿਹੜਾ ਕੋਈ ਸਮੱਸਿਆ ਕ੍ਰੀਏਟ ਹੋ ਗਈ, ਕੋਈ ਮਤਭੇਦ ਕ੍ਰੀਏਟ ਹੋ ਗਿਆ, ਉਸ ਦਾ ਜਿਹੜਾ ਹੱਲ ਹੈ ਹਰੇਕ ਦਾ ਥਾਣੇ ਕਚਹਿਰੀਆਂ ਨਹੀਂ ਹੋ ਸਕਦੇ, ਹਰੇਕ ਦਾ ਹੱਲ ਅਦਾਲਤਾਂ ਨਹੀਂ ਹੋ ਸਕਦੀਆਂ। ਸਾਡੇ ਐਵੇਂ ਨਹੀਂ ਕਿਹਾ ਵੀ ਪੰਚਾਇਤਾਂ ਸਭ ਤੋਂ ਵੱਡਾ ਮੰਚ ਹੈ ਜਿੱਥੇ ਸਾਨੂੰ ਸਹੀ ਇਨਸਾਫ ਮਿਲ ਸਕਦਾ। ਜੇ ਪੰਚ ਸਰਪੰਚ ਚੰਗੇ ਹੋਣ, ਸਾਡੇ ਆਗੂ ਚੰਗੇ ਹੋਣ, ਪਿੰਡਾਂ ਦੇ ਜਿਹੜੇ ਅਗਵਾਈ ਕਰਨ ਵਾਲੇ ਨੰਬਰਦਾਰ ਸਾਹਿਬਾਨ ਹੈ, ਐਮ ਸੀ ਹੈ, ਜਿਹੜੇ ਭਾਈਚਾਰਾ ਬਰਕਰਾਰ ਰੱਖਦੇ, ਜਿੰਨਾ ਸੋਹਣਾ ਫੈਸਲਾ ਉਹ ਕਰ ਦਿੰਦੇ ਆ ਮਿੰਟਾਂ ਦੇ ਵਿੱਚ, ਘੰਟਿਆਂ ਦੇ ਵਿੱਚ, ਉਹ ਜਿਹੜੇ ਫੈਸਲੇ ਆ ਕਈ ਵਾਰ ਅਦਾਲਤਾਂ ਤੋਂ ਦਸ ਦਸ ਸਾਲ, ਵੀਹ ਵੀਹ ਸਾਲ ਵੀ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਇਹੀ ਅਪੀਲ ਕਰੂੰਗਾ, ਸਾਰੀਆਂ ਧਿਰਾਂ ਨੂੰ ਬੇਨਤੀ ਕਰੂੰਗਾ ਕਿ ਭਰਾ ਬਣ ਕੇ ਬੇਨਤੀ ਇਹੀ ਆ ਵੀ ਆਪਣਾ ਭਾਈਚਾਰਾ, ਤੁਸੀਂ ਵੀ ਪੱਤਰਕਾਰ ਭਾਈਚਾਰਾ ਬੜਾ ਸਨਮਾਨਜਨਕ ਹੈ, ਐਮ ਐਲ ਏ ਸਾਹਿਬ ਵੀ ਸਨਮਾਨਜਨਕ ਆ, ਕਿਉਂਕਿ ਉਹਨਾਂ ਨੂੰ ਲੋਕਾਂ ਦਾ ਫਤਵਾ, ਲੋਕਾਂ ਨੇ ਵੋਟਾਂ ਦੇ ਨਾਲ ਸਾਡੇ ਹਲਕਾ ਰਾਮਪੁਰਾ ਵਿਧਾਨ ਸਭਾ ਦੀ ਜਿਹੜੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਪੰਜ ਸਾਲ। ਮੈਂ ਤਾਂ ਇਹੀ ਅਪੀਲ ਕਰ ਸਕਦਾ, ਕਿਉਂਕਿ ਮੈਂ ਤਾਂ ਕੋਈ ਮੇਰੇ ਤੋਂ ਸੀਨੀਅਰ ਵੀ ਹੈਗੇ ਆ, ਭਾਵੇਂ ਮੈਂ ਜ਼ਿਲ੍ਹਾ ਪ੍ਰਧਾਨ ਆ ਪਰ ਉਹ ਵਿਧਾਇਕ ਹੈ। ਪੰਜਾਬ ਦੇ ਵਿੱਚ ਕਰੋੜਾਂ ਲੋਕਾਂ ਨੇ ਸਿਰਫ ਇੱਕ ਸੌ ਸਤਾਰਾਂ ਵਿਧਾਇਕਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਉੱਚੇ ਸੁੱਚੇ ਸਾਡੇ ਸਦਨ ਦੇ ਵਿੱਚ ਭੇਜਿਆ। ਮੈਂ ਉਹਨਾਂ ਨੂੰ ਅਪੀਲ ਕਰ ਸਕਦਾ ਕਿ ਆਪਾਂ ਮਿਲ ਬੈਠ ਕੇ ਪਿਆਰ ਅਤੇ ਸਤਿਕਾਰ ਦੀ ਭਾਵਨਾ ਨਾਲ ਇਸ ਮਸਲੇ ਦਾ ਹੱਲ ਕਰੀਏ।
ਆਖਰੀ ਛੋਟਾ ਸਵਾਲ, ਉਸ ਤੋਂ ਬਾਅਦ ਤੁਹਾਡੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਕਿਸੇ ਤਰ੍ਹਾਂ ਦੀ, ਸੌਰੀ, ਆਡੀਓ ਵਾਇਰਲ ਹੋਣ ਤੋਂ ਬਾਅਦ Balkar ਸਿੱਧੂ ਹੋਰਾਂ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਹੋਈ?
ਮੈਨੂੰ ਫੋਨ ਆਇਆ ਸੀਗਾ ਉਹਨਾਂ ਦਾ, ਉਹ ਕਹਿੰਦੇ ਵੀ ਇੱਕ ਜਿਹੜਾ ਹੈਗੀ ਆ ਆਡੀਓ ਆਈ ਹੈ, ਪਰ ਉਹ ਜਿਹੜੇ ਤੱਥ ਆ ਉਹ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੈ। ਗਰੇਵਾਲ ਸਾਹਿਬ, ਮੈਂ ਤਾਂ ਖੁੱਲ੍ਹ ਦਿਲਾ ਜਿਹਾ ਬੰਦਾ, ਮੈਂ ਤਾਂ ਨਾ ਠੀਕ ਹੈ ਕਈ ਵਾਰ ਕੋਈ ਮੈਨੂੰ ਮੈਨੂੰ ਵੈਸੇ ਮਾੜਾ ਕਹੇ ਜੇ, ਮੈਂ ਕਿਸੇ ਦਾ ਗੁੱਸਾ ਨਹੀਂ ਕਰਦਾ, ਕਿਉਂਕਿ ਪਰਮਾਤਮਾ ਨੇ ਮੈਨੂੰ ਬਹੁਤ ਵੱਡਾ ਪਿਆਰ, ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ। ਹੁਣੇ ਆਹ ਚੇਅਰਮੈਨ ਸਾਹਿਬਾਨ ਦੀ ਜਿਹੜੀ ਲਿਸਟ ਆਈ ਹੈ, ਉਸ ਦੇ ਵਿੱਚ ਦੁਬਾਰਾ ਮੈਨੂੰ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਉਹਨਾਂ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦੁਬਾਰਾ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਤੇ ਮੁੜ ਵਿਸ਼ਵਾਸ ਪ੍ਰਗਟ ਕੀਤਾ। ਜ਼ਿਲ੍ਹੇ ਦਾ ਪ੍ਰਧਾਨ ਹੈ, ਸੋ ਮੈਂ ਹਮੇਸ਼ਾ ਹੀ ਨਿਮਰਤਾ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਭਾਈਚਾਰੇ ਦੇ ਨਾਲ ਮਿਲ ਬੈਠ ਕੇ ਮਸਲਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ।